ਪੁਲਿਸ ਲਾਈਨ ਗੁਰਦਾਸਪੁਰ ਵਿਖੇ ਅੱਜ ਲੋਹੜੀ ਅਤੇ ਮਾਘੀ ਦਾ ਤਿਉਹਾਰ ਬੜੀ ਧੂਮ-ਧਾਮ ਦੇ ਨਾਲ ਮਨਾਇਆ ਗਿਆ, ਜਿਸ ਵਿੱਚ ਐਸਪੀ ਡੀ ਯੁਗਰਾਜ ਸਿੰਘ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ। ਇਸ ਮੌਕੇ ਤੇ ਛੋਟੀਆਂ-ਛੋਟੀਆਂ ਬੱਚੀਆਂ ਵੱਲੋਂ ਗਿੱਧਾ ਪਾ ਖੂਬ ਰੰਗ ਬੰਨਿਆ ਗਿਆ ਅਤੇ ਢੋਲ ਦੀ ਥਾਪ ਤੇ ਪੁਲਿਸ ਅਫਸਰ ਵੀ ਭੰਗੜਾ ਪਾਉਂਦੇ ਹੋਏ ਨਜ਼ਰ ਆਏ। ਇਸ ਮੌਕੇ ਤੇ ਐਸਪੀ ਡੀ ਯੁਗਰਾਜ ਸਿੰਘ ਨੇ ਕਿਹਾ ਕਿ ਸਾਨੂੰ ਸਾਰਿਆਂ ਨੂੰ ਸਾਰੇ ਤਿਉਹਾਰ ਰਲ ਮਿਲ ਕੇ ਮਨਾਉਣੇ ਚਾਹੀਦੇ ਹਨ ਅਤੇ ਆਪਸੀ ਭਾਈਚਾਰਕ ਦਾ ਸੰਦੇਸ਼ ਦੇਣਾ ਚਾਹੀਦਾ ਹੈ। ਨਾਲ ਹੀ ਉਹਨਾਂ ਨੇ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਲੋਹੜੀ ਦੇ ਤਿਉਹਾਰ ਤੇ ਚਾਈਨਾ ਡੋਰ ਦਾ ਬਿਲਕੁਲ ਵੀ ਇਸਤੇਮਾਲ ਨਾ ਕੀਤਾ ਜਾਵੇ।
ਇਸ਼ਕ ਮਿੱਠਾ, ਉਹ ਗੁੜ ਨਾਲ ਇਸ਼ਕ ਮਿੱਠਾ, ਰੱਬਾ ਲੱਗਣਾ ਕਿਸੇ ਨੂੰ ਜਾਵੇ, ਗੁੜ ਨਾਲ ਇਸ਼ਕ ਮਿੱਠਾ। ਦਿਨ ਖੁਸ਼ੀਆਂ ਵਾਲਾ ਆਇਆ, ਭੰਗੜਾ ਪਾ ਕੁੜੀਓ। ਅੱਖ ਨਾਲ ਗੱਲ ਕਰ ਗਈ।
ਸਭ ਤੋਂ ਪਹਿਲਾਂ ਅਸੀਂ ਆਪਣੇ ਆਏ ਹੋਏ ਅੱਜ ਦੇ ਮੁੱਖ ਮਹਿਮਾਨ ਵਰਦੀ ਐਸਪੀ ਹੈੱਡਕੁਆਟਰ ਸ੍ਰੀ ਜੁਗਰਾਜ ਸਿੰਘ ਪੀਪੀਐਸ ਜੀ, ਵਰਦੀ ਸਮੂਹ ਅਫਸਰ ਸਹਿਬਾਨ ਤੇ ਇੱਥੇ ਪਹੁੰਚੀਆਂ ਹੋਈਆਂ ਪੰਜਾਬ ਪੁਲਿਸ ਗੁਰਦਾਸਪੁਰ ਦੀਆਂ ਮੁਟਿਆਰਾਂ ਦਾ ਹਾਰਦਿਕ ਸਵਾਗਤ ਕਰਦੇ ਹਾਂ। ਜੀ ਆਇਆਂ ਨੂੰ।
ਵਰਦੀ ਐਸਐਸਪੀ ਸਾਹਿਬ ਦੇ ਬਿਹਾਫ ਤੇ ਸਾਰੇ ਹੀ ਆਏ ਹੋਏ ਆਫੀਸਰ ਸਾਹਿਬਾਨ, ਸਟੂਡੈਂਟਸ, ਕੁਲੀਗਸ, ਇਹਨਾਂ ਸਾਰਿਆਂ ਦਾ ਇੱਥੇ ਆਉਣ ਤੇ ਧੰਨਵਾਦ ਕਰਦਾ।
ਵੱਟੀਆਂ ਵੇ ਜਾਗੋ ਚੱਕ ਲੈ ਗੁਰਾਂ ਦਾ ਲੋਕਾਂ ਦੇ ਬਨੇਰੇ ਮੱਲ ਦੇ ਖਲੋਤੀ ਵੇੜੇ ਨੀ ਤੂੰ ਚੜ ਬੈਠੀ ਬਨੇਰੇ। ਕੀ ਚਾਚੀ ਤੇਰੇ ਆਈਏ ਜਾਈਏ, ਝੱਟ ਸਰੰਗੀ ਨਾਲ ਲਿਆਈਏ, ਗਾਉਣੇ ਵਾਰੀ ਲਾਈਏ, ਬਈ ਸ਼ਾਮ ਲਾਟ ਘੋੜੀ ਐ, ਦਸ ਖਾਣਾ ਕਿੱਥੇ ਲਾਈਏ, ਬਈ ਸ਼ਾਮ ਲਾਟ।
ਓਏ ਅੱਖ ਪਾਣੀਆਂ ਚ ਮੈਂ ਮਰ ਗਈ, ਪਾਣੀਆਂ ਚ ਹਾਣੀਆਂ ਮੈਂ ਲਾਈਆਂ।
ਪੁੱਤ ਬਣ ਵੇਂਦੀ ਮੈਨੂੰ ਬੁੱਢੇ ਤੇ ਜਵਾਨ ਵੇ, ਪੁੱਤ ਬਣ ਮੇਰੀ ਤੋਰ ਪਏ ਡੋਲ ਬੇਈਮਾਨ ਵੇ, ਵੇਖ ਮੇਰੀ ਤੋਰ ਪਏ ਡੋਲ ਬੇਈਮਾਨ ਵੇ। ਉਹ ਚਿੱਤਾ ਜੋਗੀਆਂ ਦੀ ਹੋਸ਼ ਮੈਂ ਭੁਲਾਈ, ਰਾਤ ਨੂੰ ਮੈਂ ਅੱਖ।
ਝੱਗ ਵੀ ਆਈ।
ਨਹੀਂ ਸਰ, ਮੈਂ ਇਹ ਮੀਨਾਕਸ਼ੀ ਵਾਲਾ।
ਸਾਹਮਣੇ ਦੇਖੋ ਸਰ, ਸਾਹਮਣੇ ਸਾਹਮਣੇ।
ਚਲੋ ਚਲੋ ਬੇਟਾ, ਲੰਘ ਜਾਓ, ਚਲੋ। ਫਾਈਟ ਕਰਕੇ ਜਾਣ ਦਿਆਂ ਨੂੰ। ਅਸੀਂ ਹੋਰ ਵੀ ਕਿਤੇ ਲੋਹੜੀ ਮਨਾਉਣੀ ਆ, ਹੋਰ ਵੀ ਕਿਤੇ ਲੋਹੜੀ ਮਨਾਉਣੀ ਆ, ਜਾਣਦੇ।
ਅੱਜ ਅ, ਜ਼ਿਲ੍ਹਾ ਗੁਰਦਾਸਪੁਰ ਦੀ ਪੁਲਿਸ ਵੱਲੋਂ ਮਾਨਯੋਗ ਐਸਐਸਪੀ ਸ਼੍ਰੀ ਹਰੀਸ਼ ਦਯਾਮਾ ਜੀ ਦੇ ਰਹਿਨੁਮਾਈ ਦੇ ਵਿੱਚ ਅੱਜ ਲੋਹੜੀ ਦਾ ਤਿਉਹਾਰ ਇੱਥੇ ਸਾਰੇ ਡਿਪਾਰਟਮੈਂਟ ਵੱਲੋਂ ਮਨਾਇਆ ਗਿਆ, ਜਿਸ ਵਿੱਚ ਸਾਰੇ ਹੀ ਆਫੀਸਰ ਸਾਹਿਬਾਨ, ਫੈਮਲੀਜ਼ ਆਈਆਂ ਨੇ, ਛੋਟੇ ਛੋਟੇ ਬੱਚੇ ਆਏ ਨੇ, ਬਹੁਤ ਵਧੀਆ ਪਰਫਾਰਮ ਕੀਤਾ ਉਹਨਾਂ ਨੇ। ਔਰ ਅੱਜ ਇਹ ਇੱਕ ਤਿਉਹਾਰ ਜਿਹੜਾ ਹੈਗਾ ਆ, ਇੱਕ ਸਾਂਝ ਦਾ ਪ੍ਰਤੀਕ ਇਹ ਤਿਉਹਾਰ ਹੈ। ਸੋ ਅੱਜ ਅਸੀਂ ਸਾਰਿਆਂ ਦੀ ਚੰਗੀ ਸਿਹਤ ਵਾਸਤੇ, ਖੁਸ਼ੀਆਂ ਵਾਸਤੇ, ਤੰਦਰੁਸਤੀ ਵਾਸਤੇ ਪ੍ਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਾਂ। ਔਰ ਇਸ ਦੇ ਨਾਲ ਹੀ ਮੈਂ ਅੱਜ ਗੁਰਦਾਸਪੁਰ ਪੁਲਿਸ ਤੇ ਪੰਜਾਬ ਪੁਲਿਸ ਦੇ ਬਿਹਾਫ ਤੇ ਇਹ ਵੀ ਕਹਿਣਾ ਚਾਹੁੰਦਾ ਹਾਂ ਕਿ ਜਿੰਨੇ ਵੀ ਸਾਡੇ ਪੰਜਾਬੀ ਪੰਜਾਬ ਦੇ ਵਿੱਚ ਵਸਦੇ ਨੇ ਜਾਂ ਪੰਜਾਬ ਤੋਂ ਬਾਹਰ ਵਸਦੇ ਨੇ ਜਾਂ ਪੂਰੇ ਦੇਸ਼ ਦੇ ਸਾਡੇ ਜਿਹੜੇ ਵਸਨੀਕ ਨੇ, ਉਹਨਾਂ ਸਾਰਿਆਂ ਨੂੰ ਪ੍ਰਮਾਤਮਾ ਖੁਸ਼ੀਆਂ ਭਰੇ ਮਾਹੌਲ ਦੇ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ। ਔਰ ਮੈਂ ਸਾਰੇ ਹੀ ਪੰਜਾਬ ਦੇ ਵਾਸੀਆਂ ਨੂੰ ਇਹ ਅਪੀਲ ਕਰਦਾ ਹਾਂ ਕਿ ਇਸ ਪਵਿੱਤਰ ਤਿਉਹਾਰ ਵਾਲੇ ਦਿਨ ਅਸੀਂ ਇੱਕ ਪ੍ਰਣ ਕਰੀਏ ਕਿ ਅਸੀਂ ਆਪਣੇ ਪੰਜਾਬ ਨੂੰ ਹੋਰ ਵਧੀਆ ਤੇ ਖੁਸ਼ਹਾਲ ਬਣਾਈਏ। ਰਲ ਮਿਲ ਕੇ ਇੱਕ ਸਾਂਝ ਦਾ ਪ੍ਰਤੀਕ ਇਸ ਤਿਉਹਾਰ ਨੂੰ ਹੋਰ ਚੰਗੇ ਤਰੀਕੇ ਦੇ ਨਾਲ ਅਸੀਂ ਮਨਾ ਸਕਦੇ ਹਾਂ। ਔਰ ਮੈਂ ਸਾਰੇ ਹੀ ਲੋਕਾਂ ਨੂੰ ਇਹ ਅਪੀਲ ਕਰਦਾ ਹਾਂ ਕਿ ਪਤੰਗਾਂ ਉਡਾਓ, ਬਟ ਚਾਈਨਾ ਡੋਰ ਨੂੰ ਜਿਹੜਾ ਆ ਉਹਨੂੰ ਬਿਲਕੁਲ ਬੰਦ ਕੀਤਾ ਜਾਵੇ। ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਬਟ ਫਿਰ ਵੀ ਮੈਨੂੰ ਇਹ ਉਮੀਦ ਹੈ ਕਿ ਜਦ ਤੱਕ ਸਾਨੂੰ ਪਬਲਿਕ ਆਪਣੀ ਸਪੋਰਟ ਨਹੀਂ ਦੇਗੀ, ਉਦੋਂ ਤੱਕ ਜਿਹੜਾ ਹੈਗਾ ਆ ਉਹ ਕੋਈ ਨਾ ਕੋਈ ਸ਼ਰਾਰਤੀ ਅਨਸਰ ਜਿਹੜੇ ਨੇ ਉਹ ਇਸ ਡੋਰ ਦਾ ਦੀ ਵਰਤੋਂ ਕਰਦੇ ਰਹਿੰਦੇ ਨੇ। ਸੋ ਆਓ ਰਲ ਮਿਲ ਕੇ ਅਸੀਂ ਅੱਜ ਇਹ ਇੱਕ ਫੈਸਲਾ ਲਈਏ, ਰਲ ਮਿਲ ਕੇ ਇੱਕ ਪ੍ਰਣ ਕਰੀਏ ਕਿ ਕੋਈ ਵੀ ਘਰ ਜਿਹੜਾ ਹੈਗਾ ਆ, ਪੇਰੈਂਟਸ ਨੂੰ ਮੈਂ ਖਾਸ ਕਰਕੇ ਅਪੀਲ ਕਰਦਾ ਕਿ ਉਹ ਆਪਣੇ ਬੱਚਿਆਂ ਨੂੰ ਚਾਈਨਾ ਡੋਰ ਦੀ ਵਰਤੋਂ ਕਰਨ ਤੋਂ ਰੋਕੋ, ਤਾਂ ਕਿ ਅਸੀਂ ਇੱਕ ਸਾਂਝੀ ਮੁਹਿੰਮ ਚਲਾ ਕੇ ਸਾਡੇ ਜਿਹੜੇ ਪੰਛੀ ਨੇ ਉਹਨਾਂ ਨੂੰ ਅਤੇ ਸਾਡੇ ਜਿਹੜੇ ਇੱਥੋਂ ਦੇ ਵਸਨੀਕ ਨੇ ਉਹਨਾਂ ਦੀ ਜਾਨ ਨੂੰ ਕੋਈ ਖਤਰਾ ਨਾ ਹੋਵੇ। ਇਸ ਕਰਕੇ ਅਸੀਂ ਇਸ ਤਿਉਹਾਰ ਨੂੰ ਖੁਸ਼ੀਆਂ ਭਰੇ ਮਾਹੌਲ ਦੇ ਵਿੱਚ ਜਿਹੜਾ ਉਹ ਮਨਾਈਏ। Thank you.